ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਬਤੌਰ OSD ਕੰਮ ਕੀਤਾ। ਕੈਪਟਨ ਸਾਹਿਬ ਬੀਜੇਪੀ 'ਚ ਆਉਣ ਦਾ ਉਹਨਾਂ ਨੇ ਫੈਸਲਾ ਲੈ ਲਿਆ। ਪੰਜਾਬ ਦੀ ਤਰੱਕੀ ਵਾਸਤੇ, ਫਰੀਦਕੋਟ ਦੀ ਤਰੱਕੀ ਵਾਸਤੇ, ਸਾਰੇ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਲੈ ਕੇ ਆਉਣ ਵਾਸਤੇ ਮੈਂ ਇਸ ਕਦਮ ਫਰੀਦਕੋਟ ਜ਼ਿਲ੍ਹੇ ਨੂੰ ਹਿੰਦੁਸਤਾਨ ਦੇ ਸਿਖਰਾਂ ਦੇ ਉੱਪਰ ਲੈ ਕੇ ਜਾਵਾਂਗਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ CVC news. CVC news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਦਿਲੋਂ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਫਰੀਦਕੋਟ ਵਿੱਚ, ਜਿਹੜਾ ਹੈਗਾ ਆਪਾਂ ਕਹਿ ਦਈਏ ਵੀ ਕਾਂਗਰਸ ਦੇ ਮੰਨੀਏ, ਚਾਹੇ ਆਪਾਂ ਕਹਿ ਦਈਏ ਵੀ ਹੋਰ ਵੀ ਫਰੀਦਕੋਟ ਦੇ ਵਿਕਾਸ ਵਿੱਚ ਜੇ ਕੋਈ ਯੋਗਦਾਨ ਹੈ ਉਹ ਮੰਨੀਏ। ਇਹਦੇ ਇੱਥੇ ਜਿਹੜਾ ਫਰੀਦਕੋਟ ਤੋਂ ਇੱਕ ਹਸਤੀ ਨੇ ਸੰਦੀਪ ਸਿੰਘ ਸੰਨੀ ਬਰਾੜ ਜੀ, ਜੋ ਪਹਿਲਾਂ ਕਾਂਗਰਸ ਵਿੱਚ ਸੀਗੇ, ਫਿਰ ਉਸ ਤੋਂ ਬਾਅਦ ਹਾਲ ਹੀ ਵਿੱਚ ਜੋ ਕੈਪਟਨ ਸਾਹਿਬ ਸੀਗੇ, ਜੋ ਪਹਿਲਾਂ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਇੱਥੇ ਆ ਕੇ ਫਰੀਦਕੋਟ ਵਿੱਚ ਇਹਨਾਂ ਨੂੰ ਬੀਜੇਪੀ ਵਿੱਚ ਜੋ ਸ਼ਾਮਲ ਕਰਕੇ ਗਏ ਨੇ। ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਬੀਜੇਪੀ 'ਚ। ਸਤਿ ਸ਼੍ਰੀ ਅਕਾਲ ਸਰ।
Thank you ਆਜ਼ਾਦ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਅੱਜ ਟਾਈਮ ਕੱਢਿਆ। ਤੁਹਾਡੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ।
ਸਰ, ਤੁਸੀਂ ਜਿਹੜਾ ਹੈਗਾ ਵੀ ਪਹਿਲਾਂ ਕਾਂਗਰਸ 'ਚ ਸੀਗੇ ਤੇ ਹੁਣ ਬੀਜੇਪੀ ਵਿੱਚ ਆਏ ਹੋ, ਵੀ ਕਿਵੇਂ ਤੁਸੀਂ ਦੇਖਦੇ ਹੋ ਆਪਣੇ ਇੱਥੇ ਜਿਹੜਾ ਹੈਗਾ?
ਮੈਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਬਤੌਰ OSD ਕੰਮ ਕੀਤਾ। 5 ਸਾਲ ਮੈਂ OSD ਮੁੱਖ ਮੰਤਰੀ ਪੰਜਾਬ ਰਿਹਾ। ਕੈਪਟਨ ਸਾਹਿਬ ਬੀਜੇਪੀ 'ਚ ਆਉਣ ਦਾ ਉਹਨਾਂ ਨੇ ਫੈਸਲਾ ਲੈ ਲਿਆ। ਕੁਝ ਸਭ ਪੰਜਾਬ ਦੀ ਤਰੱਕੀ ਵਾਸਤੇ, ਫਰੀਦਕੋਟ ਦੀ ਤਰੱਕੀ ਵਾਸਤੇ, ਸਾਰੇ ਮੱਦੇਨਜ਼ਰ ਰੱਖਦੇ ਹੋਏ ਫਰੀਦਕੋਟ ਨੂੰ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਲੈ ਕੇ ਆਉਣ ਵਾਸਤੇ ਮੈਂ ਕਦਮ ਚੁੱਕਿਆ ਕੈਪਟਨ ਅਮਰਿੰਦਰ ਸਿੰਘ ਦੇ ਹੁਕਮ ਦੇ ਨਾਲ ਤੇ ਬੀਜੇਪੀ ਜਾ ਕੇ ਉਮੀਦ ਹੈ ਫਰੀਦਕੋਟ ਜ਼ਿਲ੍ਹੇ ਨੂੰ ਹਿੰਦੁਸਤਾਨ ਦੇ ਸਿਖਰਾਂ ਦੇ ਉੱਪਰ ਲੈ ਕੇ ਜਾਵਾਂਗਾ।
ਹੁਣ 2027 ਨੇੜੇ ਆਉਣ ਵਾਲਾ ਹੈ, 2027 ਨੂੰ ਜਿਹੜਾ ਹੈਗਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਪਾਰਟੀ ਨੂੰ?
ਦੇਖੋ, ਮਿਹਨਤ ਕਰ ਰਹੇ ਹਾਂ, ਉਮੀਦ ਹੈ ਵੀ ਦੇਖੋ ਪੰਜਾਬ ਨੂੰ ਸੈਂਟਰ ਦੀ ਹਮੇਸ਼ਾ ਸਪੋਰਟ ਚਾਹੀਦੀ ਹੈ। ਉਮੀਦ ਹੈ ਬੀਜੇਪੀ ਪੰਜਾਬ ਦੇ ਵਿੱਚ ਚੰਗਾ ਕਰੂਗੀ ਤੇ ਫਰੀਦਕੋਟ ਜ਼ਿਲ੍ਹੇ ਦਾ ਜੋ ਵਿਕਾਸ, ਜੋ ਆਉਣ ਵਾਲੇ ਟਾਈਮ ਦੇ ਵਿੱਚ ਨਕਸ਼ਾ ਜੋ ਪਲਾਨ ਕੀਤਾ, ਉਹਨੂੰ ਜੇ ਪਰਮਾਤਮਾ ਨੇ ਚਾਹਿਆ ਉਹਨੂੰ ਬੂਰ ਪਊਗਾ ਤਾਂ ਫਰੀਦਕੋਟ ਬਹੁਤ ਸੋਹਣੇ ਸਥਾਨ ਤੇ ਹਿੰਦੁਸਤਾਨ ਦੇ ਵਿੱਚ ਇੱਕ ਨਾਮਵਰ ਸ਼ਹਿਰ ਦੇ ਰੂਪ ਦੇ ਵਿੱਚ ਜਾਣਿਆ ਜਾਊਗਾ।
ਆਉਣ ਵਾਲੇ ਟਾਈਮ ਵਿੱਚ ਫਰੀਦਕੋਟ ਜੋ ਏਰੀਆ ਵਾਸਤੇ ਤੁਸੀਂ ਕੋਈ ਮਨ 'ਚ ਸੋਚਿਆ ਹੋਊਗਾ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਇਹ ਕਰੂੰਗਾ, ਇਹ ਕਰੂੰਗਾ, ਕੋਈ ਸੋਚਿਆ ਇਸ ਤਰ੍ਹਾਂ?
ਉਹ ਸਾਰਾ ਪਲਾਨ ਮਨ 'ਚ ਬਣਾ ਕੇ ਇੱਕ ਬਲੂ ਪ੍ਰਿੰਟ ਦਿਮਾਗ 'ਚ ਰੱਖਿਆ। ਉਹ ਪਲਾਨ ਪਹਿਲਾਂ ਡਿਸਕਸ ਹੋਇਆ ਬੀਜੇਪੀ ਦੀ ਸਾਰੀ ਹਾਈ ਕਮਾਂਡ ਨਾਲ, ਲੀਡਰਸ਼ਿਪ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਰਿਜ਼ਲਟ ਫਰੀਦਕੋਟ ਨੂੰ ਪਤਾ ਲੱਗ ਜੂਗਾ।
ਜੀ ਬਿਲਕੁਲ, ਇਹ ਸੀਗੇ ਸੰਦੀਪ ਸਿੰਘ ਸੰਨੀ ਬਰਾੜ ਜੀ। ਇਹ ਇੱਥੇ ਜਿਹੜਾ ਹੈਗਾ ਬੀਜੇਪੀ ਵਿੱਚ ਨੇ ਅੱਜ, ਜੋ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਪਰ ਅੱਜ ਆਪਾਂ ਕਹਿ ਦਈਏ ਵੀ ਇੱਕ ਜਿਵੇਂ ਕਹਿੰਦੇ ਲੋਕ ਵੀ ਇੱਕ ਕਿਸੇ ਪਾਰਟੀ ਦੇ ਮਗਰ ਲੱਗਣਾ, ਇੱਕ ਕਹਿ ਦਈਏ ਕਿਸੇ ਬੰਦੇ ਮਗਰ ਲੱਗਣਾ, ਇਹ ਜਿਹੜਾ ਹੈਗਾ ਆਪਾਂ ਕਹਿ ਦਈਏ ਬੰਦੇ ਮਗਰ ਲੱਗੇ ਨੇ ਜਿਹੜੇ ਜੋ OSD ਨੇ, ਮਤਲਬ ਜੋ ਮੁੱਖ ਮੰਤਰੀ ਸੀਗੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ, ਅੱਜ ਸਾਬਕਾ ਨੇ, ਉਹਨਾਂ ਦੇ ਮਗਰ ਲੱਗੇ ਨੇ। ਉਹ ਜਿੱਥੇ ਜਿੱਥੇ ਜਾਣਗੇ, ਕਹਿਣ ਦਾ ਭਾਵ ਇਹਨਾਂ ਦੀ ਇਹੀ ਵਰਡਿੰਗ ਹੈ ਵੀ ਇਹ ਉਹਨਾਂ ਦੇ ਨਾਲ ਰਹਿਣਗੇ। ਸਹੀ ਗੱਲ ਨਹੀਂ?
ਦੇਖੋ, ਆਈਡੀਓਲੋਜੀ ਹੈ, ਆਈਡੀਓਲੋਜੀ ਬੇਸਡ ਪਰਸਨੈਲਿਟੀ ਹੁੰਦੀ ਹੈ। ਜਿਹੜਾ ਮੇਰੇ ਪੰਜਾਬ ਨੂੰ, ਸ਼ਹਿਰ ਨੂੰ, ਮੇਰੇ ਫਰੀਦਕੋਟ ਸ਼ਹਿਰ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਊ, ਮੈਂ ਉਹਦੀ ਮਦਦ ਕਰੂੰਗਾ ਤੇ ਉਹਦੇ ਨਾਲ ਦਾ ਸਾਥ ਦਊਂਗਾ।
ਜੀ ਬਿਲਕੁਲ, ਇਹ ਕਹਿੰਦੇ ਵੀ ਉਹਨਾਂ ਨਾਲ ਹੀ ਜਿਹੜਾ ਹੈਗਾ ਵੀ ਜੋ ਫਰੀਦਕੋਟ ਹਲਕੇ ਵਾਸਤੇ ਜੋ ਤਰੱਕੀ ਜਿਹੜਾ ਹੈਗਾ ਕਰਾਊਗਾ, ਜੋ ਮਤਲਬ ਫਰੀਦਕੋਟ ਹਲਕੇ ਵਾਸਤੇ ਵਿਕਾਸ ਦਾ ਕੰਮ ਕਰੂਗਾ, ਉਹਨਾਂ ਨੂੰ ਹੀ ਮੈਂ ਜਿਹੜਾ ਹੈਗਾ ਪ੍ਰੈਫਰ ਕਰੂੰਗਾ, ਉਹਨਾਂ ਨਾਲ ਹੀ ਜੁੜੂੰਗਾ, ਅਦਰਵਾਈਜ਼ ਹੋਰ ਕਿਸੇ ਨਾਲ ਨਹੀਂ। ਇਹ ਜਿਹੜਾ ਹੈਗਾ ਇਹਨਾਂ ਨਾਲ ਜੋ ਗੱਲਾਂ ਹੋਈਆਂ, ਹੋਰ ਜੇ ਤੁਹਾਨੂੰ ਟਾਈਮ ਮਿਲਿਆ ਕਦੇ ਆਪਾਂ ਹੋਰ ਵੀ ਗੱਲਾਂ ਕਰਾਂਗੇ। ਤਦ ਤੱਕ ਇਹਨਾਂ ਲਈ ਇੰਨਾ ਹੀ। ਫਿਲਹਾਲ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ CVC news.